ਕਬੀਰ ਬਹੁਤ ਪੁਕਾਰਿਆ ਪੀਰ ਪੁਕਾਰੇ ਔਰ, ਲਾਗੀ ਚੋਟ ਮਰਮ ਕੀ ਰਹਿਓ ਕਬੀਰਾ ਠੌਰ।
ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੇ ਔਰ
ਲਾਗੀ ਚੋਟ ਮਰਮ ਕੀ ਰਹਿਓ ਕਬੀਰਾ ਠੌਰ।
ਲਾਗੀ ਚੋਟ ਮਰਮ ਕੀ ਰਿਹਾ ਕਬੀਰਾ ਠੌਰ। ਕਬੀਰ ਕਹਿੰਦਾ ਜਿੰਨੀ ਜਿਵੇਂ ਢੋਲ ਨੂੰ ਮਾਰ ਪੈਂਦੀ ਹੈ ਪੁਕਾਰਦਾ ਨਾ,
ਹੂੰ
ਨਗਾਰੇ ਤੇ ਡੱਗਾ ਵੱਜਦਾ ਹੈ, ਢੋਲ ਤੇ ਡੱਗਾ ਵੱਜਦਾ ਪੁਕਾਰਦਾ ਨਹੀਂ। ਇਹ ਜਿਹੜੀ ਇਹਦੇ ਤੇ ਮਾਰ ਪੈਂਦੀ ਹੈ ਇੱਥੇ ਸੰਸਾਰ 'ਚ ਬਥੇਰੀ ਪੁਕਾਰ ਕਰਦਾ, ਅਰਦਾਸਾਂ ਬਥੇਰੀਆਂ ਕਰਦਾ ਜਾ ਜਾ ਕੇ।
ਹੂੰ
ਸੰਸਾਰ ਦੇ ਜ਼ਿੰਦਗੀ ਦੇ ਵਿੱਚ ਜਿੰਨੀ ਮਾਰ ਪੈਂਦੀ ਹੈ ਤੇ ਤਾਂ ਹੀ ਕਦੇ ਕੋਈ ਅਖੰਡ ਪਾਠ ਕਰਾਉਂਦਾ, ਪੁਕਾਰੇ ਕਰਦਾ ਹੈ, ਰੋਜ਼ ਪੁਕਾਰ ਨਹੀਂ ਕਰਦੇ। ਤੰਦਰੁਸਤੀ ਬਖਸ਼ੀ ਹੈ ਬਖਸ਼ੀ, ਉਹੀ ਡਰੀ ਜਾਂਦੇ ਨੇ।
ਚਲਾ ਹੋ ਗਿਆ ਹੋ
ਦੂਏ ਨੂੰ ਦੇਖ ਕੇ ਹੀ ਬਈ ਇਹ ਕੈਂਸਰ ਹੋ ਗਿਆ ਕਿਤੇ ਮੈਨੂੰ ਨਾ ਹੋ ਜਾਵੇ, ਉਹ ਇਹ ਅਰਦਾਸਾਂ ਕਰੀ ਜਾਂਦੇ ਵੀ ਤੈਨੂੰ ਹੋਊਗਾ, ਤੇਰੀ ਅਰਦਾਸ ਨਾਲ ਨਹੀਂ ਹਟਦਾ, ਤੂੰ ਕੋਈ ਹੋਰ ਕਰ ਲੈ ਅਰਦਾਸ।
ਸੁਖਮਨੀ ਸਾਹਿਬ ਦੇ ਕਰਾ
ਇੰਨੇ ਡਰਪੋਕ ਡਰੇ ਹੋਏ ਨੇ, ਉਹ ਦੂਏ ਦਾ ਕੈਂਸਰ ਦੇਖ ਕੇ ਅਰਦਾਸਾਂ ਕਰੀ ਜਾਂਦੇ ਸਾਡੇ ਨਾ ਕਿਸੇ ਨੂੰ ਹੋ ਜਾਵੇ, ਅਸੀਂ ਤਾਂ ਪੱਟੇ ਜਾਵਾਂਗੇ, ਜੇ ਹੋਣ ਲੱਗਿਆ ਸਾਰੇ ਟੱਬਰ ਨੂੰ ਹਟਣਾ ਹੈ ਨਹੀਂ।
ਹਾਂ, ਸੁਖਮਨੀ ਦਾ ਹੀ ਕਰਾ ਲਓ ਆਪਾਂ।
ਤੁਸੀਂ ਆਪਣਾ Gurbani ਵੱਲ ਧਿਆਨ ਹਟ ਗਿਆ, ਡਰਪੋਕਾਂ ਦਾ ਇਹ ਹੋ ਗਿਆ ਵੀ ਕੋਈ ਬਿਮਾਰ ਨਾ ਹੋ ਜਾਵੇ। ਬਹੁਤ ਪੈਸੇ ਲੱਗਦੇ ਨੇ, ਇੰਨੇ ਪੈਸੇ ਆਪਣੇ ਕੋਲ ਤਾਂ ਹੈ ਨਹੀਂ। ਵੀ ਜੇ ਪਈ ਉਹਨੇ ਕਰਨਾ ਬਿਮਾਰ ਤਾਂ ਕੋਈ ਹਟਾ ਨਹੀਂ ਸਕਦਾ, ਜੇ ਨਹੀਂ ਕਰਨਾ ਕਿਉਂ ਕਰੂਗਾ ਤੁਹਾਨੂੰ ਬਿਮਾਰ, ਕਿਉਂ ਕਰੂ?
ਜੇ ਡਰਦਾ ਰੋਕ ਹੀ ਜਾਂਦਾ।
ਜੇ ਤੁਹਾਡੇ ਲੱਛਣ ਠੀਕ ਨੇ, ਬਿਮਾਰੀ ਤੁਹਾਡੇ ਨੇੜੇ ਆਉਂਦੀ ਉਹ ਨਹੀਂ।
ਔਖ ਨਾ ਮੁੱਖ ਕਰਦਾ ਹੋਵੇ।
ਉਹਦਾ ਜਿਹਨਾਂ ਦੇ ਲੱਛਣ ਖਰਾਬ ਨੇ, ਜ਼ਿਆਦਾ ਅਮੀਰ ਨੇ, ਉਹਨਾਂ ਖਤਰੇ ਰੱਖੀਆਂ ਹੋਈਆਂ ਨੇ ਉਹਨੇ ਇਹੋ ਜਿਹੀਆਂ ਬਿਮਾਰੀਆਂ, ਕਿ ਉਹਨਾਂ ਕੋਲ ਪੈਸੇ ਹੈਗੇ ਨੇ। ਗਰੀਬ ਦਾ ਜੇ ਹੋ ਵੀ ਜਾਊ ਉਹਨੂੰ ਪਤਾ ਇਹਨੇ ਕਿਹੜਾ ਇਲਾਜ ਕਰਾਉਣਾ, ਮੇਰੇ ਕੋਲੇ ਆਊ, ਇਹਨੂੰ ਫੇਰ ਮੈਨੂੰ ਹੋਰ ਜਨਮ ਦੇਣਾ ਪਊ। ਉਹਦਾ ਕਹਿੰਦਾ ਵੀ ਚੱਲ ਬਈ ਕੋਈ ਗੱਲ ਨਹੀਂ। ਹਾਂਜੀ, ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੇ ਔਰ ਪੀਰਾਂ ਫਕੀਰ ਤੇ ਜਾ ਕੇ ਅਰਦਾਸਾਂ ਕਰਾਉਂਦੇ ਨੇ।
ਪੀਰ ਪੁਕਾਰੇ ਔਰ,
ਪੀਰ ਪੁਕਾਰੇ ਔਰ
ਲਾਗੀ ਚੋਟ ਮਰਮ ਕੀ ਰਹਿਓ ਕਬੀਰਾ ਠੌਰ।
ਪੱਲਾ ਕੀ ਚੋਟ ਮਰਮ ਕੀ, ਜਿਹਨੂੰ ਇਹ ਸੋਝੀ ਆ ਗਈ, ਸੋਝੀ ਵਾਲੀ ਚੋਟ ਪੈ ਗਈ ਨਾ, ਉਹ ਨਹੀਂ ਕਿਤੇ ਜਾਂਦਾ, ਕਿਸੇ ਪੀਰ ਫਕੀਰ ਕੋਲ ਨਹੀਂ ਜਾਂਦਾ,
ਰਹਿ ਕਬੀਰਾ ਠਾਉ।
ਉਹ ਉੱਥੇ ਹੀ ਟਿਕ ਜਾਂਦਾ। ਜਿਹਨੂੰ ਚੋਟ ਪੈ ਗਈ, ਸਹੀ ਹੁਕਮ ਮੰਨ ਲਿਆ ਵੀ ਹੁਕਮ ਤੇ ਬਿਨਾਂ ਕੁਛ ਨਹੀਂ ਹੋ ਸਕਦਾ, ਉਹ ਕਿਤੋਂ ਨਹੀਂ ਡਰਦਾ।
ਮਰਮ ਕੀ ਲਾਗੀ ਚੋਟ ਮਰਮ ਕੀ ਰਹਿਓ ਕਬੀਰਾ
ਉਹ ਮਰਮ ਹੁੰਦਾ ਚੋਟ ਜਿਹੜੀ ਸਹੀ ਖੋਜ ਦੀ ਚੋਟ ਹੈ। ਮਰਮ ਹੁੰਦਾ ਜਿਹੜਾ ਅਸਲ ਦੇ ਵਿੱਚ ਮੁੱਦਾ ਹੈ, ਜਿਹਨੂੰ ਸਮਝ ਆ ਗਿਆ।
ਪਤਾ ਲੱਗ
ਮਰਮ ਹੁੰਦੀ ਹੈ ਖੋਜ, ਮਰਮ ਹੁੰਦਾ ਭੇਦ ਜਾਣ ਲੈਣਾ।
ਭੇਦ ਭੇਦ ਜਾਣ।
ਦੇ ਦੇਣਾ ਮਰਮ ਕੀ
ਜਿਹੜਾ ਭੇਦ ਜਾਣ ਲਿਆ ਜਿਹਨੇ, ਉਹ ਨਹੀਂ ਡੋਲਦਾ ਹੈ। ਇਹਨਾਂ ਦੇ ਕੁਛ ਨਹੀਂ ਹੱਥ ਪੀਰਾਂ ਫਕੀਰਾਂ ਦੇ, ਜਿਹਨੂੰ ਇਹ ਸਮਝ ਆ ਗਈ ਉਹ ਨਹੀਂ ਜਾਂਦਾ ਇਹਨਾਂ ਕੋਲ।
ਜਮਣਾ ਮਰਨਾ ਹੁਕਮ ਹੈ।
ਉਹ ਤਾਂ ਉਸ ਆਦਮੀ ਨੂੰ ਬਹੁਤ ਥੱਲੇ ਨੇ ਜਿਹੜਾ ਇਹਨਾਂ ਨੂੰ ਮੰਨਦਾ ਨਹੀਂ। ਜਿਹੜਾ ਇਹਨਾਂ ਨੂੰ ਮੰਨਦਾ ਉਹ ਤੋਂ ਉੱਤੇ ਨੇ, ਜਿਹੜਾ ਨਹੀਂ ਮੰਨਦਾ ਉਹ ਤੋਂ ਥੱਲੇ ਨੇ। ਲੈ ਮੰਨਣ ਤੇ ਗੱਲ ਖੜੀ ਹੈ। ਜਿਹੜਾ ਪੀਰਾਂ ਫਕੀਰਾਂ ਨੂੰ ਨਹੀਂ ਮੰਨਦਾ ਉਹ ਇਹਨਾਂ ਨਾਲ ਉੱਤੇ ਹੈ, ਤਾਂ ਨਹੀਂ ਮੰਨਦਾ। ਚਾਹੇ ਉਹ ਅਗਿਆਨੀ ਵੀ ਹੈ, ਉਹਦੀ ਅਵਸਥਾ ਉੱਚੀ ਹੈ ਤਾਂ ਨਹੀਂ ਮੰਨਦਾ, ਡੋਲਦਾ ਨਹੀਂ ਦੇਖ ਕੇ ਨਾ, ਡਰਦਾ ਨਹੀਂ ਇਹਨਾਂ ਤੋਂ। ਜਿਹੜਾ ਡਰਦਾ ਉਹਨੂੰ ਡਰਾਉਂਦੇ ਨੇ, ਜਿਹੜਾ ਡਰਦਾ ਨਹੀਂ ਉਹਨੂੰ ਡਰਾਉਂਦੇ ਵੀ।
ਡਰ ਗਿਆ ਮਰ ਗਿਆ।
ਇਹ ਤਾਂ ਡਰਦੇ ਨੂੰ ਡਰਾਉਣ ਵਾਲੇ ਨੇ। ਡਰਦਾ ਹੈ ਅਗਿਆਨਤਾ ਨਾਲ, ਡਰਦਾ ਆਪਣੀ ਅਗਿਆਨਤਾ ਨਾਲ, ਝੂਠ ਨੂੰ ਸੱਚ ਮੰਨੀ ਬੈਠਾ। ਹਾਂਜੀ।